ਕਿੰਤਾ ਕਿਥੇ ਹੋ ਮੈਂ ਮਾਡਲ ਹੁਦੀ ਬਾਹਰਲੇ ਬੰਦੇ ਫੜੇ ਆਂ ਥੰਡੇ ਦੇ ਵੰਗੇ ਲੋਕਾਂ ਨੂੰ ਫਰਦੋਵਾਰਾਂ ਦੇ ਘਰ ਦੇ ਲੋਕਾਂ ਨੂੰ ਮਾਡਲ ਕੋਰਦਵਾਰੇ ਹਾਂਜੀ ਉੱਤੇ ਬੜੀ ਜੀ ਭੱਜ ਗਿਆ ਇੱਕ ਬੰਦਾ ਦੋ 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 ਨਾਲ ਕਿ ਦੋ ਦੋ ਜਲਦੀ ਭੇਜੋ ਭਾਜੀ ਪਲੀਸ ਇੱਕ ਵਾਰੀ ਪੁੱਠਾਂ ਦੇ ਵਿੱਚ ਪੋਲਿੰਗ ਕਰਾ ਦਿਓ ਫੁੱਲ ਆਈ ਤੇ ਗਰਾਮ ਚੰਡਾਣੀ ਪਿਆਰ ਨਾਲ ਜਿਹਨੂੰ ਮੱਝ ਲੋਕ ਪੁੱਟ ਕੋਈ ਤੁਹਾਨੂੰ ਜਿੰਨੀ ਕੀ ਤੁਹਾਨੂੰ ਮਾਲੀ ਪਾਓ ਆਹਦਾ ਭਾਈ ਜੀ ਨਾ ਇਹ ਨੇਰੀ ਹੈ ਜੀ ਇਹ ਮਾਨ ਦਾ ਸਰਕਾਰ ਬੱਤਰ ਨਹੀਂ ਹੈਗਾ ਇਹਨਾਂ ਦੇ ਕਮਿਸ਼ਨ ਆ ਗਏ ਕਿ ਦੱਤੇ ਇਹਨਾਂ ਵਰਕ ਨਹੀਂ ਮਿਲੇ ਜਿੰਨੇ ਦੱਤੇ ਆ ਗਏ ਬੂ ਕਿੱਟਾਂ ਕੀ ਪੰਜਾਬ ਨੂੰ ਏ ਕਿੱਟਾਂ ਕੀ ਪੂਰੇ ਪੰਜਾਬ ਨੂੰ 10 ਗਿੰਤਾ ਕੀ ਹੈ ਬਹੁਤ ਪਤਾ ਚੋਟੀਆਂ ਗਾਦੇ ਚੋਰ ਤੈਨੂੰ ਮਮਾ ਲੋਕਾਂ ਨੇ 90 ਐਮਐਲਏ ਬਣਾਏ ਬਣਵੇਂ ਐਮਐਲਏ ਇਹ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ 90 ਐਮਐਲਏ ਬਣਾਏ ਗਰੀਬਾਂ ਨੇ ਬਣਵੇਂ ਐਮਐਲਏ ਅ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟ ਲਿਆ ਤੁਸੀਂ ਅਜਾ ਸ਼ਾਂ ਕਰ ਰਹੇ ਹੋ ਅਮਰਜੀਤ ਐਨਾ ਕਰੋ ਬਾਹਰ ਲੋਕਾਂ ਨੂੰ ਦੇਖਾਓ ਨਾ ਮੇਰੇ ਭਰਾਓ ਤੁਸੀਂ ਮੇਰੇ ਭਰਾਓ ਮੇਰੇ ਬਜ਼ੁਰਗਾਂ ਨੂੰ ਬਾਹਰ ਲਾ ਦੇ ਹਾਂ ਇਹ ਬਾਤ ਹੈ ਜੀ ਤੁਹਾਡੇ ਬੱਠੇ ਤੁਹਾਡੀ ਫੋਟੋ ਆਹ ਦੇਖੋ ਜੀ ਅਮਰਦੀਪ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਝੰਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸਰੋਤ ਪਰਵਰ ਡਾਇਰੈਕਟਰ ਹਾਂ ਕਿੱਥੇ ਹੋ ਸੰਨੀ ਅਲਵਾਲੀਆ ਹਾਂ ਸੰਨੀ ਅਲਵਾਲੀਆ ਕਿੱਥੇ ਹੋ ਅਗਾਂਹ ਬਨਵਾਸ਼ ਸੰਦੀਆ ਨੂੰ ਸੰਨੀ ਅਲਵਾਲੀਆ ਠੀਕ ਹੈ ਸੰਨ ਨੂੰ ਕਹ ਦੇਣਾ ਸੰਦੀਆ ਦੇ ਨਾਲ ਹੰਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਈ ਨੀ ਬਟਿੰਡੇ ਤੂੰ ਜੋੜ ਤਾ ਕੇ ਬਿਜੇ ਲੋਕ ਆ ਗਏ ਕਿੱਥੇ ਦੇ ਕੰਮੀ ਆਲੂ ਵਾਲੀ ਆ ਬਲਾਮ ਤੇ ਮੇਰੇ ਵੀ ਮੇਰਾ ਬਲਵਾਰ ਹੈ ਇਹ ਵੀ ਮੇਰਾ ਬਲਵਾਰ ਹੈ ਆ ਜੇ ਆ ਆਮ ਆਲੀ ਬੱਚੇ ਮੇਰੇ ਨਾਲ ਪਿਆਰ ਹੈ ਤੱਕ ਚੱਲੀ ਜੀ ਅੱਗੇ ਭੂਤਾਂ ਦੇ ਬਹਿ ਗਏ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਬੈਠਾ ਭੂਤੇ ਬੱਚੇ ਬੈਠੇ ਬਾਅਦ ਤੂੰ ਆਏ ਤੇਰੀ ਫੋਟੋ ਦੇਖੋ ਅੰਦਰ ਨਪੜਾ ਜੀ ਮਤ ਕੰਡਾ ਬੜਾ ਬੜਾ ਹਾਂ ਕੰਮੀ ਆਲੂ ਵਾਲੀ ਨਾਲ ਸੰਮੀ ਆਲੂ ਵਾਲੀਆ ਚੇਅਰਮੈਨ ਦੀ ਰਿਪੋਰਟ ਦਾ ਪੂਰੀ ਫੋਟੋ ਹੈ 2 ਭੱਜ ਗਿਆ ਇਹ ਰਹਿ ਗਿਆ ਸੰਮੀ ਆਲੂ ਵਾਲੀਆ ਉਹ ਭੱਜ ਗਿਆ ਸੰਮੀ ਆਲੂ ਵਾਲੀਆ ਉਹਦੀ ਫੋਟੋ ਸੀਗੀ ਨਾ ਹਾਂ ਹੈਗੀ ਮੇਰੇ ਕੋ ਭਾਜੀ ਮੈਂ ਤਾਂ ਕੈਂਟਾ ਲੱਭਣ ਰਿਹਾ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਫੇ ਲੋਕਾਂ ਨੂੰ ਮਿਲਵਾ ਸਮਝਦੇ ਇੱਥੇ ਕੋਈ ਕੈਮਰੇ ਲੱਗੇ ਨਾ ਤਾਂ ਤੇ 25 ਕੈਮਰੇ ਲੱਗੇ ਆ ਮਰਜ਼ੀਂਗਾ ਤੂੰ ਸਾਨੂੰ ਬੋਲ ਹਾਂਜੀ ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ ਪੰਜਾਬ ਦੇ ਲੋਕ ਰੋ ਰੇ ਤਾਈ ਤਾਈ ਕਰ ਰਹੇ ਲੋਕਿਆਂ ਦੇ ਇਹਨਾਂ ਲੋਕਾਂ ਨੂੰ ਲੋਕਾਂ ਦੇ ਗਾ ਰੋਜ਼ਗਾਰ ਦੇ ਦਿੰਦੇ ਸਾਡੀ ਕਾਰੋ ਸੈਰ ਕੋਲ ਕਿਤਨਾ ਆਪੋ ਜੀ ਆਇਆ ਇਹ ਤਾਂ ਨਹੀਂ ਕੱਢੀ ਆਪੀ ਲੱਗਦੀ ਬੱਤਾ ਕਟਵਰ ਉੱਪਰ ਬੈਠਾ ਛੱਡਣਾ ਹੈ ਜਿਹੜਾ ਆਂਦਾ ਬਾਹਰਲਾ ਬੰਦਾ ਲੋਕਰ ਆਪਣੇ ਘਰ ਆਏ ਆ ਸਾਰੇ ਜਿੰਨੇ ਵੀ ਲੋਕ ਜਿਹੜੀ ਮੇਰੀ ਪਰਿਵਾਰ ਦੇ ਬੰਦੇ ਬਹਿਣ ਸਾਡੀ ਕੋਈ ਗੱਲਾ ਨਹੀਂ ਕਿੰਨਾ ਹੋਰਲਾ ਬੰਦਾ ਨਹੀਂ ਬਹਿਣ ਲੋਕਾਂ ਨੇ ਮੈਨੂੰ ਖਿੱਚ ਲਿਆ ਆਪਾਂ ਅੱਜ ਲੱਗ ਲਾ ਵਿਚਾਰ ਕੀ ਹੋ ਗਿਆ ਦੁਨੀਆ ਦੀ ਮਰਜ਼ੀ ਹੈ ਬਾਹਰ ਬੰਦਾ ਨਹੀਂ ਬੈਠਦਾ ਸਾਰੇ ਬੰਦੇ ਦਾਰੂ ਪੀਂਦੇ ਨੇ ਇਹ ਉਹਨੂੰ ਅਮਰੀਕੀ ਬੀਗਾਲੇ ਮੋੜ ਜੀ ਨੂੰ ਮਰਜ਼ੀ ਦੁਨੀਆ ਬਾਹਰ ਦੁਨੀਆ ਦਾ ਨਾ ਨਾ ਕਰੋ ਬਾਹਰ ਦੇ ਬੰਦੇ ਆ ਗਏ ਸੰਸਦ ਦੇ ਜਦੋਂ ਆ ਇਹਦਾ ਫੋਨ ਵੀ ਹੁਣ ਉੱਥੇ ਬਰਮਤ ਹੋ ਜਾ ਉਹ ਹੈ ਕਿ ਤੁਸੀਂ ਕਰਦੇ ਕੀ ਬੇਬਦਮਾਸ਼ੀ ਆ ਕੇ ਇੱਥੇ ਸੂਈ ਭੈਣ ਨੂੰ ਡਰਾ ਰਹੇ ਹੋ ਇਹ ਤਾਂ ਢੀਂ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਓ ਬਾਬਾ ਦੇ ਕੋਲ ਆ ਜਾਓ ਅੱਜ ਤੁਸੀਂ ਇੱਥੇ ਰਹੋ ਪਹਿਲਾਂ ਕੁਦਰ ਕਰਵਾ ਕੇ ਜਾਇਓ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਲਿਆ ਲੰਗਰਾਲ ਬੜੇ ਮੈਂ ਬੈਠੀ ਸੀ ਮੈਂ ਬੈਠੀ ਹਾਂ ਦੇਖੋ ਦੇਖੋ ਕੋਣ ਆਇਆ ਰਾਜਾ ਸਾਹਿਬ ਕੋਣ ਹੈ ਕੀ ਹੋਇਆ ਜੇ ਭਾਈ ਬੈਠੋ भगवंत माना कहिड़े जवाब जो बंदि न ਕੀ ਰਹਿ ਗਿਆ ਗੁਲਾਬਾਂ ਪਹਿਲੇ ਬਣਦੇ ਆ ਮਨ ਆਉ ਲੋਕੀ ਰੋ ਵੀ ਲਾ ਲਓ ਇੱਧਰ ਲਾਉਂਦੇ ਆ ਕੋਈ ਨਾਲ ਨਹੀਂ ਹੋਉਂਦਾ